ਬਿਲਕੁਲ ਗੁੱਪ ਅੰਧੇਰਾ ਹੋ ਜਾਏ, ਇੱਕ ਵੀ ਨਹੀਂ ਦਿਖਾਈ ਦਿੰਦਾ। ਇਸ ਵਾਸਤੇ ਅਧਿਆਤਮਵਾਦੀ ਕਹਿੰਦੇ ਨੇ ਅੰਧੇਰੇ ਤੋਂ ਵੱਡਾ ਕੋਈ ਪਰਦਾ ਨਹੀਂ ਹੈ। ਇਤਨਾ ਵੱਡਾ ਪਰਦਾ ਕਿੱਥੋਂ ਆਵੇਗਾ ਕਿ ਪਹਾੜਾਂ ਨੂੰ ਵੀ ਢੱਕ ਦਈਏ, ਸਾਗਰ ਨੂੰ ਵੀ ਢੱਕ ਦਈਏ, ਜੰਗਲਾਂ ਨੂੰ ਵੀ ਢੱਕ ਦਈਏ, ਸ਼ਹਿਰਾਂ ਨੂੰ ਢੱਕ ਦਈਏ, ਬਿਲਡਿੰਗਾਂ ਨੂੰ ਢੱਕ ਦਈਏ, ਮਨੁੱਖਾਂ ਨੂੰ ਢੱਕ ਦਈਏ। ਅੰਧੇਰਾ ਢੱਕ ਦਿੰਦਾ। ਅੰਧੇਰੇ 'ਚ ਕੁਝ ਵੀ ਨਹੀਂ ਦਿਖਾਈ ਦਿੰਦਾ। ਕਈ ਦਫਾ ਅੰਧੇਰੇ 'ਚ ਤੇ ਆਪਣਾ ਹੱਥ ਵੀ ਨਹੀਂ ਦਿਖਾਈ ਦਿੰਦਾ। ਅੰਧੇਰਾ ਸੰਸਾਰ ਨੂੰ ਢੱਕ ਦਿੰਦਾ ਹੈ। ਇੱਕ ਐਸਾ ਵੀ ਅੰਧੇਰਾ ਹੈ, ਕਹਿੰਦੇ ਨੇ ਮਨੁੱਖ ਦੀ ਦੁਨੀਆ 'ਚ ਨਿਰੰਕਾਰ ਨੂੰ ਢੱਕ ਦਿੰਦਾ ਹੈ, ਨਹੀਂ ਦਿਖਾਈ ਦਿੰਦਾ। ਬਾਹਰ ਦਾ ਅੰਧਕਾਰ ਹੋਵੇ, ਸੰਸਾਰ ਨਹੀਂ ਦਿਖਾਈ ਦਿੰਦਾ। ਅੰਦਰ ਦਾ ਅੰਧਕਾਰ ਹੋਵੇ, ਨਿਰੰਕਾਰ ਨਹੀਂ ਦਿਖਾਈ ਦਿੰਦਾ। ਅਗਿਆਨ ਭਗਵਾਨ ਨੂੰ ਢੱਕ ਦਿੰਦਾ ਹੈ। ਭਗਵਾਨ ਢਕਿਆ ਜਾਂਦਾ ਹੈ, ਐਸਾ ਨਹੀਂ। ਇੱਕ ਦੂਸਰਾ ਨੁਕਤਾ ਵੀ ਬਿਆਨ ਕਰਦੇ ਹਾਂ। ਫਿਰ ਤੇ ਅੰਧੇਰਾ ਵੱਡਾ ਹੋ ਗਿਆ, ਰੱਬ ਤੇ ਕੁਝ ਵੀ ਨਹੀਂ ਹੈ, ਪਰਮਾਤਮਾ ਤੇ ਕੁਝ ਵੀ ਨਹੀਂ ਹੈ, ਕਿਉਂਕਿ ਪਰਮਾਤਮਾ ਵੀ ਢਕਿਆ ਜਾ ਸਕਦਾ ਹੈ। ਅਗਰ ਅੰਧੇਰੇ ਨਾਲ ਪਰਮਾਤਮਾ ਢਕਿਆ ਜਾ ਸਕਦਾ ਹੈ ਤਾਂ ਅੰਧੇਰਾ ਵੱਡਾ ਹੈ, ਪਰਮਾਤਮਾ ਵੱਡਾ ਨਹੀਂ ਹੈ। ਅਗਿਆਨ ਨਾਲ ਭਗਵਾਨ ਢਕਿਆ ਜਾ ਸਕਦਾ ਹੈ ਤਾਂ ਅਗਿਆਨ ਵੱਡਾ ਹੈ, ਭਗਵਾਨ ਵੱਡਾ ਨਹੀਂ। ਪਰ ਇੱਥੇ ਫਿਰ ਪ੍ਰਸ਼ਨ ਖੜਾ ਹੋਵੇਗਾ, ਕਿਉਂਕਿ ਮੈਂ ਅਰਜ਼ ਕਰ ਰਿਹਾ ਅੰਧੇਰੇ 'ਚ ਕੁਝ ਵੀ ਨਹੀਂ ਦਿਖਾਈ ਦਿੰਦਾ। ਅੰਧੇਰਾ ਦੋ ਤਰ੍ਹਾਂ ਤੇ ਹੋ ਸਕਦਾ ਹੈ। ਅੰਧੇਰਾ ਹੈ, ਪਹਾੜ ਢਕੇ ਹੋਏ ਨੇ, ਸਾਗਰ ਢਕਿਆ ਹੋਇਆ ਹੈ, ਨਹੀਂ ਦਿਖਾਈ ਦੇ ਰਿਹਾ। ਇੱਕ ਅੱਖਾਂ ਅੰਧੀਆਂ ਨੇ, ਅੱਖਾਂ 'ਚ ਰੋਸ਼ਨੀ ਨਹੀਂ। ਸੂਰਜ ਤੇ ਹੈ, ਚਾਨਣਾ ਤੇ ਬੜਾ ਹੈ, ਪਰ ਅੱਖਾਂ 'ਚ ਰੋਸ਼ਨੀ ਨਹੀਂ। ਤੋ ਜੰਗਲ ਨਹੀਂ ਦਿਖਾਈ ਦਿੰਦੇ, ਸਾਗਰ ਨਹੀਂ ਦਿਖਾਈ ਦਿੰਦਾ, ਵਗਦੇ ਹੋਏ ਦਰਿਆ ਨਹੀਂ ਦਿਖਾਈ ਦਿੰਦੇ, ਸ਼ਹਿਰ ਨਹੀਂ ਦਿਖਾਈ ਦਿੰਦੇ, ਮਨੁੱਖਾਂ ਦਾ ਇਕੱਠ ਨਹੀਂ ਦਿਖਾਈ ਦਿੰਦਾ। ਕਹਿੰਦੇ ਨੇ ਜੇ ਰੋਸ਼ਨੀ ਦੇ ਹੁੰਦਿਆਂ ਹੋਇਆਂ ਪਦਾਰਥ ਨਹੀਂ ਦਿਖਾਈ ਦੇ ਰਹੇ, ਮਨੁੱਖ ਦੀਆਂ ਅੱਖਾਂ ਅੰਧੀਆਂ ਨੇ। ਪਰਮਾਤਮਾ ਦੇ ਹੁੰਦਿਆਂ ਹੋਇਆਂ ਪਰਮਾਤਮਾ ਨਹੀਂ ਦਿਖਾਈ ਦੇ ਰਿਹਾ, ਮਨ ਅੰਧਾ ਹੈ, ਮਨ ਅੰਧਾ ਹੈ।
ਧਾਰਮਿਕ ਜਗਤ ਦੇ ਵਿੱਚ ਬਹੁਤ ਕੁਝ ਔਖੇ ਨਾ ਹੋਣਾ, ਗੁਰੂ ਅਰਜਨ ਦੇਵ ਜੀ ਦਾ ਵਾਕ ਹੈ, ਅੰਧੇਰੇ 'ਚ ਹੋ ਰਿਹਾ ਹੈ ਔਰ ਅੰਧੇ ਕਰ ਰਹੇ ਨੇ। ਅੰਧੀ ਕੰਮੀ ਅੰਧ ਮਨ, ਮਨ ਅੰਧੇ ਤਨ ਅੰਧ, ਚਿੱਕੜ ਲਾਈਏ ਕਿਆ ਥੀਏ ਜਾਂ ਟੁੱਟੇ ਪੱਥਰ ਬੰਦ। ਬੜਾ ਕੀਮਤੀ ਵਾਕ ਹੈ ਗੁਰੂ ਅਰਜਨ ਦੇਵ ਜੀ ਦਾ। ਅੰਧੀ ਕੰਮੀ, ਧਾਰਮਿਕ ਕੰਮ ਚੱਲ ਰਹੇ ਨੇ ਅੰਧੇਰੇ 'ਚ। ਅੰਧੀ ਕੰਮੀ ਕਿਉਂ? ਅੰਧ ਮਨ, ਮਨ ਜੋ ਅੰਧਾ ਹੈ, ਹੈ ਤੇ ਰੋਸ਼ਨੀ ਪਰ ਅੱਖਾਂ ਅੰਧੀਆਂ ਨੇ। ਪਰ ਜਦ ਹੁਣ ਅੱਖਾਂ ਅੰਧੀਆਂ ਨੇ ਤਾਂ ਫਿਰ ਕੁਝ ਵੀ ਨਹੀਂ ਦਿਖਾਈ ਦਿੰਦਾ। ਆਪ ਦੀ ਗਿਆਤ ਲਈ ਇਹ ਵੀ ਅਰਜ਼ ਕਰਾਂ, ਅੰਧੇ ਨੂੰ ਅੰਧੇਰਾ ਵੀ ਨਹੀਂ ਦਿਖਾਈ ਦਿੰਦਾ। ਸੰਸਾਰ ਦਾ ਦਿਖਾਈ ਦੇਣਾ, ਸਾਗਰ ਜੰਗਲਾਂ ਦਾ ਦਿਖਾਈ ਦੇਣਾ ਦੂਰ ਦੀ ਗੱਲ, ਅੰਧੇ ਨੂੰ ਅੰਧੇਰਾ ਵੀ ਨਹੀਂ ਦਿਖਾਈ ਦਿੰਦਾ। ਇਸ ਦਾ ਬੋਧ ਮੈਨੂੰ ਉਦੋਂ ਹੋਇਆ, ਬਹੁਤ ਪੁਰਾਣੀ ਗੱਲ ਰਾਏਪੁਰ ਦੀ। ਦਾਸ ਦੇ ਨਾਲ ਇੱਕ ਗੁਰੂ ਕੇ ਕੀਰਤਨੀਏ ਚੱਲਦੇ ਸਨ ਭਾਈ ਭਗਵਾਨ ਸਿੰਘ ਜੀ, ਬੜੇ ਸਿਆਣੇ, ਰਾਗ ਵਿਦਿਆ ਦੇ ਮਾਹਿਰ, ਜੈਸੇ ਹੁਣੇ ਗੁਰੂ ਕੇ ਕੀਰਤਨੀਏ ਤੁਹਾਨੂੰ ਬਿਲਕੁਲ ਸੁੰਦਰ ਰਾਗਾਂ ਵਿੱਚ ਕੀਰਤਨ ਸਰਵਨ ਕਰਾ ਰਹੇ ਸਨ। ਪਰ ਉਹ ਨੇਤਰਹੀਣ ਸਨ ਭਾਈ ਭਗਵਾਨ ਸਿੰਘ। ਹੁਣ ਤੇ ਬਜ਼ੁਰਗ ਹੋ ਗਏ ਨੇ, ਮੌਜੂਦ ਨੇ ਅਜੇ ਵੀ। ਨੇਤਰਹੀਣ, ਜਨਮ ਤੋਂ ਨੇਤਰਹੀਣ। ਰਾਏਪੁਰ ਦੀ ਗੱਲ, 11 ਤੋਂ 12 ਹਾਜ਼ਰੀ ਭਰ ਕੇ 12 12:15 ਵਜੇ ਰਾਤ ਦੇ ਮੈਂ ਆਪਣੇ ਕਮਰੇ ਦੀ ਤਰਫ ਜਾਣ ਲੱਗਾ ਤਾਂ ਭਾਈ ਭਗਵਾਨ ਸਿੰਘ ਆਪਣੇ ਕਮਰੇ 'ਚ ਬੈਠੇ ਸਨ। ਮੈਨੂੰ ਹੈਰਾਨਗੀ ਹੋਈ। ਮੈਂ ਕਿਹਾ ਇਹ ਤੇ 10 ਵਜੇ ਆ ਗਏ ਸਨ ਪਰ ਆਰਾਮ ਨਹੀਂ ਕਰ ਰਹੇ। ਸੁਭਾਵਿਕ ਕੁਛ ਐਵੇਂ ਮੂੰਹੋਂ ਮੇਰੇ ਬਚਨ ਨਿਕਲ ਰਹੇ। ਮੈਂ ਕਿਹਾ ਭਾਈ ਸਾਹਿਬ ਜੀ, ਤੁਹਾਡੀ ਦੁਨੀਆ 'ਚ ਤੇ ਦਿਨ ਨੂੰ ਵੀ ਅੰਧੇਰਾ, ਰਾਤ ਨੂੰ ਵੀ ਅੰਧੇਰਾ। ਕਾਫੀ ਚਿਰਾਂ ਦੇ ਇਕੱਠੇ ਚੱਲ ਰਹੇ ਸੀ, ਕਦੀ ਕਦੀ ਖੁੱਲ੍ਹ ਕੇ ਗੱਲਾਂ ਕਰ ਲੈਂਦੇ ਸੀ। ਮੈਂ ਕਿਹਾ ਭਾਈ ਜੀ, ਤੁਹਾਡੀ ਦੁਨੀਆ 'ਚ ਤੇ ਦਿਨ ਨੂੰ ਵੀ ਅੰਧੇਰਾ, ਰਾਤ ਨੂੰ ਵੀ ਅੰਧੇਰਾ। ਪਤਾ ਮੈਨੂੰ ਕੀ ਆਖਿਆ? Maskeen Ji, ਤੁਹਾਨੂੰ ਇਤਨਾ ਵੀ ਨਹੀਂ ਪਤਾ, ਮੈਨੂੰ ਅੰਧੇਰੇ ਦਾ ਕੋਈ ਗਿਆਨ ਨਹੀਂ, ਮੈਨੂੰ ਅੰਧੇਰੇ ਦਾ ਕੁਝ ਵੀ ਪਤਾ ਨਹੀਂ। ਫਿਰ ਤੇ ਮੈਂ ਬੈਠ ਗਿਆ। ਇਹਨਾਂ ਦੋ ਬੋਲਾਂ ਨੇ ਮੈਨੂੰ ਬਿਠਾ ਦਿੱਤਾ। ਮੈਂ ਕਿਹਾ ਤੁਹਾਨੂੰ ਅੰਧੇਰੇ ਦਾ ਕੋਈ ਬੋਧ ਨਹੀਂ? ਕਹਿੰਦਾ ਨਹੀਂ। ਉਦੋਂ ਮੈਨੂੰ ਖਿਆਲ ਆਇਆ, ਅੰਧੇਰੇ ਨੂੰ ਵੇਖਣ ਵਾਸਤੇ ਵੀ ਤੇ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ ਨਾ।
ਅੰਧੀਆਂ ਅੱਖਾਂ ਤੇ ਅੰਧੇਰਾ ਵੀ ਨਹੀਂ ਦੇਖ ਸਕਦੀਆਂ। ਉਮੀਦ ਹੈ ਗੱਲ ਪਕੜ ਚ ਆਈ ਹੋਵੇਗੀ। ਅੰਧੇਰੇ ਨੂੰ ਵੇਖਣ ਵਾਸਤੇ ਵੀ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ, ਰੋਸ਼ਨੀ ਨੂੰ ਵੇਖਣ ਵਾਸਤੇ ਵੀ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ। ਜਨਮ ਤੋਂ ਅੰਧਾ, ਇਹਨਾਂ ਅੰਧੀਆਂ ਅੱਖਾਂ ਨੂੰ ਅੰਧੇਰਾ ਨਹੀਂ ਦਿਖਾਈ ਦਿੰਦਾ। ਮੈਨੂੰ ਕਹਿਣ ਲੱਗੇ, Maskeen Ji, ਮੈਨੂੰ ਅੰਧੇਰੇ ਦਾ ਕੋਈ ਗਿਆਨ ਨਹੀਂ, ਮੈਨੂੰ ਅੰਧੇਰੇ ਦੀ ਕੋਈ ਸਮਝ ਨਹੀਂ, ਅੰਧੇਰਾ ਕਿਸ ਨੂੰ ਕਹਿੰਦੇ ਨੇ ਮੈਨੂੰ ਕੁਝ ਵੀ ਨਹੀਂ ਪਤਾ। ਉਸ ਦਿਨ ਮੈਨੂੰ ਖਿਆਲ ਆਇਆ, ਅੰਧੇਰੇ ਨੂੰ ਵੇਖਣ ਵਾਸਤੇ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ, ਤੇ ਜਿਹਨੂੰ ਅੰਧੇਰਾ ਦਿਖਾਈ ਦਿੰਦਾ ਹੈ ਉਹ ਅੰਧਾ ਨਹੀਂ ਹੈ, ਅੰਧਾ ਨਹੀਂ ਹੈ। ਜਿਹਨੂੰ ਅਗਿਆਨ ਦਿਖਾਈ ਦੇਣ ਲੱਗ ਪਵੇ ਉਹ ਮਨ ਦਾ ਅੰਧਾ ਨਹੀਂ, ਗਿਆਨੀ ਹੈ, ਉਹ ਗਿਆਨੀ ਹੈ। ਗਿਆਨੀ ਨੂੰ ਪਹਿਲੇ ਅਗਿਆਨ ਦਿਖਾਈ ਦੇਗਾ, ਫਿਰ ਭਗਵਾਨ ਦਿਖਾਈ ਦੇਗਾ। ਭਗਵਾਨ ਜੋ ਪ੍ਰਕਾਸ਼ ਹੈ, ਚਾਨਣਾ ਹੈ। ਅਗਿਆਨ ਹੀ ਨਹੀਂ ਦਿਖਾਈ ਦਿੰਦਾ ਤਾਂ ਭਗਵਾਨ ਕੀ ਖਾਕ ਦਿਖਾਈ ਦੇਵੇ? ਆਪਣੀ ਮੂਰਖਤਾ ਹੀ ਨਹੀਂ ਦਿਖਾਈ ਦਿੰਦੀ ਤਾਂ ਸਿਆਣਪ ਕਿਆ ਖਾਕ ਦਿਖਾਈ ਦੇਵੇ? ਪਾਪ ਹੀ ਨਹੀਂ ਦਿਖਾਈ ਦਿੰਦੀ ਤਾਂ ਪੁੰਨ ਕਿੱਥੋਂ ਦਿਖਾਈ ਦੇਣਗੇ? ਅਗਰ ਅੰਧੇਰਾ ਦਿਖਾਈ ਦਿੰਦਾ, ਇਹ ਅੰਧਾ ਨਹੀਂ ਹੈ। ਔਰ ਜੋ ਅੰਧੇਰੇ ਨੂੰ ਦੇਖਣ ਦੀ ਸਮਰੱਥ ਹੈ, ਰੋਸ਼ਨੀ ਨੂੰ ਦੇਖ ਸਕਦਾ ਹੈ। ਜਿਸ ਨੂੰ ਆਪਣਾ ਅਗਿਆਨ ਦਿਖਾਈ ਦੇ ਰਿਹਾ ਹੈ, ਬਸ ਹੁਣ ਦੂਰ ਦੀ ਗੱਲ ਨਹੀਂ, ਭਗਵਾਨ ਦਿਖਾਈ ਦੇਗਾ। ਜਿਹਨੂੰ ਪਾਪ ਦਿਖਾਈ ਦੇਣ ਲੱਗ ਪਏ ਨੇ, ਇਹ ਬਹੁਤ ਦਿਨ ਤੱਕ ਪਾਪ ਨਹੀਂ ਕਰ ਸਕਦਾ, ਕਿਉਂਕਿ ਪਾਪ ਦਿਖਾਈ ਉਦੋਂ ਦਿੰਦੇ ਨੇ ਜਦ ਮਨ ਦੀਆਂ ਅੱਖਾਂ ਖੁੱਲਦੀਆਂ ਨੇ। ਫਿਰ ਐਸਾ ਮਨੁੱਖ ਪੁੰਨ ਤੋਂ ਦੂਰ ਨਹੀਂ ਹੈ। ਮੂਰਖਤਾ ਦਿਖਾਈ ਦੇਣ ਲੱਗ ਪਵੇ, ਐਸਾ ਮਨੁੱਖ ਸਿਆਣਪ ਤੋਂ ਦੂਰ ਨਹੀਂ ਹੈ। ਅਗਿਆਨ ਦਿਖਾਈ ਦੇਣ ਲੱਗ ਪਵੇ, ਇਹ ਮਨੁੱਖ ਭਗਵਾਨ ਤੋਂ ਦੂਰ ਨਹੀਂ ਹੈ। ਤਾਂ ਮੈਂ ਅਰਜ਼ ਕਰਾਂ, ਐਸੇ ਅੰਧੇ ਦੁਨੀਆ 'ਚ ਬਹੁਤ ਥੋੜੇ ਨੇ, ਬਹੁਤ ਥੋੜੇ ਨੇ, ਜਿਨ੍ਹਾਂ ਨੂੰ ਪਦਾਰਥ ਨਹੀਂ ਦਿਖਾਈ ਦਿੰਦੇ, ਸੰਸਾਰ ਨਹੀਂ ਦਿਖਾਈ ਦਿੰਦੇ। ਐਸੇ ਅੰਧਿਆਂ ਨਾਲ ਤੇ ਸਾਰਾ ਸੰਸਾਰ ਭਰਿਆ ਪਿਆ ਜਿਨ੍ਹਾਂ ਨੂੰ ਨਿਰੰਕਾਰ ਨਹੀਂ ਦਿਖਾਈ ਦਿੰਦਾ, ਪਰਮਾਤਮਾ ਨਹੀਂ ਦਿਖਾਈ ਦਿੰਦਾ। ਮੰਦਰ, ਮਸਜਿਦ, ਗੁਰਦੁਆਰੇ, ਚਰਚ, ਬੋਧ ਮਠ, ਆਸ਼ਰਮ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਇੱਥੇ ਵੀ ਅੰਧਿਆਂ ਦੀ ਭੀੜ। ਅੰਧੀ ਕੰਮੀ ਅੰਧ ਮਨ, ਮਨ ਅੰਧੇ ਤਨ ਅੰਧ, ਚਿੱਕੜ ਲਾਈਏ ਕਿਆ ਥੀਏ ਜਾਂ ਟੁੱਟੇ ਬੰਦਰ ਟੁੱਟੇ ਪੱਥਰ ਬੰਦ।
ਵਾਸ਼ਨਾ ਦੇ ਬੰਨ, ਵਾਸ਼ਨਾ ਦਾ ਹੜ੍ਹ, ਵਿਕਾਰਾਂ ਦਾ ਹੜ੍ਹ, ਇਹ ਬੰਨ ਲਾਉਂਦੇ ਨੇ ਕਾਹਦਾ? ਮੁੱਠੀ ਭਰ ਰੇਤ ਨਾਲ। ਇਹ ਵਿਕਾਰਾਂ ਦੇ ਵਹਿਣ ਨੂੰ ਰੋਕਣਾ ਚਾਹੁੰਦੇ ਨੇ। ਸਾਹਿਬ ਕਹਿੰਦੇ ਨੇ ਪੱਥਰਾਂ ਦੇ ਬੰਨ ਟੁੱਟ ਗਏ। ਬੜੀ ਕੀਮਤੀ ਗੱਲ। ਟੁੱਟੇ ਪੱਥਰ ਬੰਦ। ਬੜੇ ਬੜੇ ਜਪੀਸ਼ਵਰ ਤਪੀਸ਼ਵਰ, ਜਿਨ੍ਹਾਂ ਨੂੰ ਅਗਿਆਨ ਦਿਖਾਈ ਦਿੰਦਾ ਸੀ, ਅੰਧੇਰਾ ਦਿਖਾਈ ਦਿੰਦਾ ਸੀ, ਆਪਣੀਆਂ ਗਲਤੀਆਂ ਦਿਖਾਈ ਦਿੰਦੀਆਂ ਸਨ, ਪਾਪ ਦਿਖਾਈ ਦੇਣ ਲੱਗ ਪਏ, ਫਿਰ ਵੀ ਨਾ ਬਚ ਸਕੇ। ਬੜੇ ਬੜੇ ਮਜ਼ਬੂਤ ਪੱਥਰਾਂ ਦੇ ਬੰਨ ਬੰਨੇ ਉਹਨੇ, ਬੜਾ ਜਪ ਕੀਤਾ, ਬੜਾ ਤਪ ਕੀਤਾ, ਬੜੀ ਸਾਧਨਾ ਕੀਤੀ, ਬੜੀ ਆਰਾਧਨਾ ਕੀਤੀ ਔਰ ਬੜਾ ਸ਼ੀਲ ਰੱਖਿਆ, ਬੜਾ ਸੰਜਮ ਰੱਖਿਆ। ਵਾਸਨਾ ਦੇ ਹੜ੍ਹ ਵਿੱਚ ਉਹ ਵੀ ਬਹਿ ਗਏ, ਨਹੀਂ ਬਚੇ। ਤੂੰ ਮੁੱਠੀ ਭਰ ਰੇਤ ਨਾਲ ਇਸ ਹੜ੍ਹ ਨੂੰ ਰੋਕਦਾ। ਦਰਿਆਵਾਂ ਦੇ ਵਹਿਣ ਮੁੱਠੀ ਭਰ ਰੇਤ ਨਾਲ ਨਹੀਂ ਰੁਕਦੇ। ਔਰ ਹੜ੍ਹ ਤੇ ਆਇਆ ਦਰਿਆ, ਅੰਧੀ ਕੰਮੀ ਅੰਧ ਮਨ, ਮਨ ਅੰਧੇ ਤਨ ਅੰਧ। ਮੁੱਠੀ ਭਰ ਰੇਤ ਕੀ, ਹਫ਼ਤੇ 'ਚ ਕਿਧਰੇ ਇੱਕ ਦਿਨ ਗੁਰਦੁਆਰੇ ਆਇਆ, ਬਸ ਇਸੇ ਨਾਲ ਹੀ ਤੂੰ ਹੜ੍ਹ ਨੂੰ ਰੋਕਣਾ ਚਾਹੁੰਦਾ। ਕਦੀ ਕਦਾਈ ਥੋੜੀ ਸੇਵਾ ਕਰ ਲਈ, ਦਾਨ ਦੇ ਦਿੱਤਾ, ਕਦੇ ਇੱਕ ਅੱਧ ਕਿਤੇ ਦਿਨ ਪਾਠ ਕਰ ਲਿਆ, ਬਸ ਇਸ ਮੁੱਠੀ ਭਰ ਨਾਲ ਤੂੰ ਵਗਦੇ ਹੋਏ ਵਹਿਣ ਨੂੰ ਰੋਕਣਾ ਚਾਹੁੰਦਾ ਹੈ। ਸਾਹਿਬ ਕਹਿੰਦੇ ਟੁੱਟੇ ਪੱਥਰ ਬੰਨ, ਮਜ਼ਬੂਤ ਬੰਨ ਵੀ ਟੁੱਟ ਗਏ। ਬੜਾ ਸ਼ੀਲ ਰੱਖਦੇ ਸਨ, ਬੜਾ ਸੰਜਮ ਰੱਖਦੇ ਸਨ, ਬੜਾ ਜਪ ਤਪ ਕਰਦੇ ਸਨ, ਬੜੀ ਸਾਧਨਾ ਕਰਦੇ ਸਨ, ਬੜੀ ਆਰਾਧਨਾ ਕਰਦੇ ਸਨ ਔਰ ਬੜੀ ਸਮਝ ਸੀ, ਉਹ ਵੀ ਗਰਕ ਹੋ ਗਏ। ਆਪ ਦੀ ਗਿਆਤ ਲਈ ਅਰਜ਼ ਕਰਾਂ, ਇੱਕ ਮਨੁੱਖ ਜ਼ਮੀਨ ਤੇ ਚੱਲ ਰਿਹਾ ਤੇ ਚੱਲਦਾ ਚੱਲਦਾ ਕਿਧਰੇ ਠੋਕਰ ਖਾ ਕੇ ਗਿਰ ਗਿਆ, ਮਾੜੀ ਮੋਟੀ ਚੋਟ ਲੱਗਣੀ ਹੈ ਔਰ ਕੁਝ ਨਹੀਂ। ਪਰ ਇੱਕ ਮਨੁੱਖ 5000 ਫੁੱਟ ਦੀ ਗਹਿਰਾਈ ਤੇ ਚੜ ਗਿਆ ਤੇ ਹਮੇਸ਼ਾ ਬੁਲੰਦੀਆਂ ਦੇ ਥੱਲੇ ਤੇ ਖੱਡਾਂ ਹੁੰਦੀਆਂ ਨੇ, ਖੱਡ ਨਾਲ ਹੀ ਚਲੇ ਗਏ। ਇੱਕ ਰੱਬੀ ਨਿਯਮ ਹੈ, ਪਹਾੜਾਂ ਦੀਆਂ ਬੁਲੰਦ ਚੋਟੀਆਂ ਦੇ ਨਾਲ ਖੱਡ ਹੁੰਦੀ ਹੈ, ਹੁੰਦੀ ਹੈ। ਤੇ ਜਿਹੜਾ 5000 ਫੁੱਟ ਦੀ ਬੁਲੰਦੀ ਤੇ ਚੜ ਗਿਆ, ਅਗਰ ਇਹ ਗਿਰੇਗਾ ਤਾਂ ਚਿਕਨਾ ਚੂਰ ਹੋਏਗਾ, ਇਹ ਤੇ ਟੁਕੜੇ ਟੁਕੜੇ ਹੋਵੇਗਾ, ਇਹਨੂੰ ਮਾਮੂਲੀ ਚੋਟ ਨਹੀਂ ਲੱਗਣੀ। ਥੋੜੇ ਹੀ ਦਿਨ ਹੋਏ, ਇੱਕ ਸੱਜਣ ਨੇ ਮੈਨੂੰ ਐਸਾ ਆਖਿਆ, ਔਰ ਭਾਰਤ ਵਿੱਚ ਆਮ ਕਈ ਦਫਾ ਇਹ ਸਵਾਲ ਹੁੰਦਾ ਹੈ ਵੀ ਇਤਨੇ ਸੰਤ ਹਿੰਦੁਸਤਾਨ ਵਿੱਚ ਪੈਦਾ ਹੋਏ, ਬੜੇ ਬੜੇ ਅਵਤਾਰ, ਉਪਨਿਸ਼ਦਾਂ ਦੇ ਰਿਸ਼ੀ, ਪੁਰਾਣਾਂ ਦੇ ਗਿਆਤਾ, ਵੇਦਾਂ ਦੇ ਵਕਤੇ, ਬੜੇ ਬੜੇ ਗੁਰੂ, ਪੀਰ, ਪੈਗੰਬਰ, ਉਸ ਦੇਸ਼ ਨੇ ਪੈਦਾ ਕੀਤੇ, ਫਿਰ ਵੀ ਉਸ ਦੇਸ਼ ਦੇ ਵਿੱਚ ਇਤਨਾ ਭ੍ਰਸ਼ਟਾਚਾਰ, ਇਤਨਾ ਝੂਠ, ਇਤਨਾ ਪਾਪ। ਕਹਿਣ ਲੱਗੇ ਜੱਚਦੀ ਨਹੀਂ ਗੱਲ। ਚੋਟੀ ਦੇ ਗਿਆਨੀ ਉੱਥੇ ਪੈਦਾ ਹੋਏ ਹੋਵਨ, ਚੋਟੀ ਦੇ ਅਵਤਾਰੀ ਪੁਰਸ਼ ਉਸ ਦੇਸ਼ ਦੇ ਵਿੱਚ ਪੈਦਾ ਹੋਏ ਹੋਵਨ, ਪਰ ਚੋਟੀ ਦਾ ਅਨਰਥ, ਚੋਟੀ ਦਾ ਵਿਕਾਰ। ਮੈਂ ਉਹਨਾਂ ਨੂੰ ਕਿਹਾ ਚੋਟੀ ਦੇ ਅਵਤਾਰ ਨੇ ਨਾ, ਮਾਊਂਟ ਐਵਰੈਸਟ ਵੀ ਉੱਥੇ ਹੀ ਹੈ, ਖਾਈਆਂ ਵੀ ਉੱਥੇ ਹੀ ਆਉਣਗੀਆਂ। ਜਿੱਥੇ ਐਵਰੈਸਟ ਨਹੀਂ ਹੈ, ਜਿੱਥੇ ਬੁਲੰਦ ਚੋਟੀਆਂ ਨਹੀਂ ਨੇ, ਉੱਥੇ ਖੱਡੇ ਵੀ ਨਹੀਂ ਆਉਂਦੇ। ਜਿਨ੍ਹਾਂ ਜਿਨ੍ਹਾਂ ਦੇਸ਼ਾਂ ਦੇ ਵਿੱਚ ਜ਼ਿੰਦਗੀ ਨੇ ਬਹੁਤ ਬੁਲੰਦੀਆਂ ਨੂੰ ਨਹੀਂ ਛੋਇਆ, ਉੱਥੇ ਜ਼ਿੰਦਗੀ ਬਹੁਤ ਨਿਵਾਣ ਦੇ ਵਿੱਚ ਵੀ ਨਹੀਂ ਜਾ ਸਕੀ, ਖੱਡ ਵੀ ਕੋਈ ਨਹੀਂ। ਉਮੀਦ ਇਹ ਗੱਲ ਪੱਲੇ ਪਈ। ਇਹਨਾਂ ਦੇਸ਼ਾਂ ਨੇ, ਯੂਰਪ ਦੇ ਦੇਸ਼ਾਂ ਨੇ, ਪੱਛਮ ਦੇ ਦੇਸ਼ਾਂ ਨੇ ਬਹੁਤ ਬੁਲੰਦੀਆਂ ਨੂੰ ਨਹੀਂ ਛੋਇਆ, 2-4 ਫੁੱਟ ਉੱਚੇ ਉੱਠੇ, ਗਿਰਾਵਟ ਵੀ ਉਤਨੀ ਹੈ, ਉਸ ਤੋਂ ਜ਼ਿਆਦਾ ਨਹੀਂ ਹੈ। ਪਰ ਜਿੱਥੇ ਮਾਊਂਟ ਐਵਰੈਸਟ ਹੈ, ਹਿਮਾਲਿਆ ਦੀ ਬੁਲੰਦ ਚੋਟੀ, ਸਾਰੀ ਦੁਨੀਆ ਦੀ ਸਭ ਤੋਂ ਉੱਚੀ ਚੋਟੀ, ਗੌਰੀ ਸ਼ੰਕਰ, ਤੋਂ ਗਹਿਰੀਆਂ ਖੱਡਾਂ ਵੀ ਉੱਥੇ ਹੀ ਨੇ। ਇੱਕ ਰੱਬੀ ਨਿਯਮ ਹੈ, ਈਸ਼ਵਰ ਇਸ ਤਰ੍ਹਾਂ ਦਾ ਸੰਤੁਲਨ ਕੁਝ ਰੱਖਦਾ ਹੁੰਦਾ ਹੈ। ਜਿਤਨੀਆਂ ਬੁਲੰਦੀਆਂ ਨੂੰ ਸੁਰਤ ਨੇ ਉਸ ਦੇਸ਼ ਦੇ ਵਿੱਚ ਛੋਇਆ ਹੈ, ਕਿਧਰੇ ਵੀ ਨਹੀਂ ਛੋਇਆ। ਇਹ ਵੀ ਤਸਲੀਮ ਹੈ, ਜਿਤਨੀ ਨਿਵਾਣ ਉੱਥੇ ਦੇਖਣ ਨੂੰ ਮਿਲਦੀ ਹੈ, ਨਹੀਂ ਹੈ ਕਿਧਰੇ। ਪਰ ਮਾਣ ਕਰਨਾ ਚਾਹੀਦਾ ਹੈ ਮਾਊਂਟ ਐਵਰੈਸਟ ਤੇ, ਇਤਨੀਆਂ ਬੁਲੰਦੀਆਂ ਨੂੰ ਛੋਇਆ, ਇਤਨੀਆਂ ਉਚਾਈਆਂ ਨੂੰ ਛੋਇਆ, ਇਤਨੀ ਉੱਚੀ ਗੱਲ, ਇਤਨੀ ਉੱਚੇ ਦ੍ਰਿਸ਼ ਸਾਡੇ ਸਾਹਮਣੇ ਰੱਖੇ ਪਰਮਾਤਮਾ ਦੇ ਤੇ ਗੁਰੂ ਦੇ।